ਤੇਰੇ ਸ਼ਹੀਦੀ ਪਾ ਗਏ ਮਾਏ ਤੇਰੇ ਪੁੱਤਰੇ ਸ਼ਹੀਦੀ ਪਾ ਗਏ ਨੇ ਨੇਹ ਵਿੱਚ ਆਖਰੀ ਫਤਹ ਬੁਲਾ ਕਰੇ ਨੇਹ ਵਿੱਚ ਆਖਰੀ ਫਤਹ ਬੁਲਾ ਕਰੇ ਮਾਏ ਤੇਰੇ ਪੁੱਤਰੇ ਸ਼ਹੀਦੀ ਪਾ ਮਾਏ ਤੇਰੇ ਪੁੱਤਰ ਸ਼ਹੀਦੀ ਪਾ ਗਏ ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ ਜ਼ਿੰਦਗੀ ਦਾ ਕੋਈ ਇੱਕ ਵਾਰ ਨਾ ਕਰੀ ਜ਼ਿੰਦਗੀ ਦਾ ਕੋਈ ਇੱਕ ਵਾਰ ਨਾ ਕਰੀ ਪੁੱਤਿਆਂ ਟੱਗ ਗਏ ਸਰੀਰ ਨਿਹਾਂ ਚ ਸਮਾ ਗਏ ਚੱਲ ਗਏ ਸਰੀਰ ਨਿਹਾਂ ਚ ਸਮਾ ਗਏ ਨਿਹਾਂ ਵਿੱਚ ਆਖਰੀ ਫਤਿਹ ਬੁਲਾ ਗਈ ਨਿਹਾਂ ਵਿੱਚ ਆਖਰੀ ਫਤਿਹ ਬੁਲਾ ਗਈ ਪੋਤਿਆਂ ਦਾ ਜੋੜਾ ਨਿਹਾਂ ਚ ਖਲੋ ਗਿਆ ਪੋਤਿਆਂ ਦਾ ਦੇ ਨਾਲੋਂ ਪੈਨਾ ਛੋਟਾ ਹੋਣਾ ਹੋ ਗਿਆ ਵੱਡੇ ਨਾਲੋਂ ਪੈਨਾ ਛੋਟਾ ਨੇ ਹੋ ਗਿਆ ਡਿੱਗੀ ਸੀ ਦੀਵਾਰ ਤੁਮੇ ਤੰਦ ਆ ਗਏ ਡਿੱਗੀ ਸੀ ਦੀਵਾਰ ਤੁਮੇ ਤੰਦ ਆ ਗਏ ਨੀਹਾਂ ਵਿੱਚ ਆਤਮਿ પતિ ਬੁਲਾਦੇ ਨੀਹਾਂ ਵਿੱਚ ਆਤਮਿ પતિ ਬੁਲਾਦੇ ਮਾਂ ਤੇਰੇ ਪੁੱਤਰੇ ਸ਼ਹੀਦੀ ਪਾ ਗਏ ਮਾਂ ਤੇਰੇ ਪੁੱਤਰੇ ਸ਼ਹੀਦੀ ਪਾ ਗਏ ਨਿਹਾ ਵਿਚ ਆਖਰੀ ਫਤਿਹ ਹੁੰਦੈ ਨਿਹਾ ਵਿਚ ਆਖਰੀ ਫਤਿਹ ਹੁੰਦੈ ਸਾਰ ਬਾਰਡ ਦੀ ਸੀ ਦੀਵਾਰ ਜੋਰਦੀ ਬਾਰ ਜਾਲਮਾ ਦੇ ਕੇ ਜਿਵੇਂ ਹੱਥ ਜੋੜਦੀ ਜਾਲਮਾ ਦੇ ਕੇ ਜਿਵੇਂ ਹੱਥ ਜੋੜਦੀ ਹੱਸਦੇ ਸੀ ਨਾਲ ਮੋਤ ਨੂਰ ਵਾਹੇ ਹੱਸਦੇ ਸੀ ਨਾਲ ਮੋਤ ਨੂਰ ਵਾਹੇ ਨੀਹ ਵਿੱਚ ਆਪਰੀ ਭਤੇ ਬੁਲਾ ਦੇ ਨੀਹ ਵਿੱਚ ਆਪਰੀ ਭਤੇ ਬੁਲਾ ਦੇ ਦਮ ਕੁੱਟਿਆ ਸੀ ਤਾਂ ਬਿਮੋਸ਼ ਹੋ ਗਏ ਦਮ ਕੁੱਟਿਆ ਸੀ ਤਾਂ ਬਿਮੋਸ਼ ਹੋ ਗਏ ਗੂੰਜਦੇ ਜੈਕਾਰੇ ਸੀ ਕਮੋਸ਼ ਹੋ ਗਏ ਗੂੰਜਦੇ ਜੈਕਾਰੇ ਸੀ ਕਮੋਸ਼ ਹੋ ਗਏ ਧਰਤੀ ਤੇ ਸਿੱਖੀ ਦੀਆਂ ਗੂੰਜ ਆ ਪਾ ਗਏ ਧਰਤੀ ਤੇ ਸਿੱਖੀ ਦੀਆਂ ਗੁੰਜਾ ਪਗਏ ਨਿਹਾ ਵਿੱਚ ਆਪਰੀ ਕੋ ਤੇ ਬੁਲਾ ਗਏ ਮਾਏ ਤੇਰੇ ਪੁੱਤre ਸ਼ਹੀਦੀ ਪਗਏ ਮਾਏ ਤੇਰੇ ਪੁੱਤre ਸ਼ਹੀਦੀ ਪਗਏ ਨਿਹਾ ਵਿੱਚ ਆਪਰੀ ਕੋ ਤੇ ਬੁਲਾ ਗਏ ਨਿਹਾ ਵਿੱਚ ਆਪਰੀ ਕੋ ਤੇ ਬੁਲਾ ਗਏ ਨੇਹ ਬਿੱਚ ਆਪਨੀ ਬਾਬਤੇ ਬੁਲਾਇ ਕੈ ਸੋ